ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਗੁੜ ਵਾਲੇ ਚੌਲ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਦੇ ਬਣੇ ਹੋਏ ਇੰਨੇ ਜ਼ਿਆਦਾ ਟੇਸਟੀ ਚੌਲ ਤੁਹਾਨੂੰ ਰੈਸਟੋਰੈਂਟ ਦੇ ਵਿੱਚ ਖਾਣ ਨੂੰ ਹੀ ਮਿਲਣਗੇ, ਪਰ ਅੱਜ ਆਪਾਂ ਦੇਖਾਂਗੇ ਵੀ ਇੰਨੇ ਜ਼ਿਆਦਾ ਟੇਸਟੀ ਚੌਲ ਹੈ ਜਿਹੜੇ ਗੁੜ ਵਾਲੇ ਆਪਾਂ ਘਰ ਦੇ ਵਿੱਚ ਕਿਵੇਂ ਤਿਆਰ ਕਰ ਸਕਦੇ ਹਾਂ। ਸੋ ਇਹਨਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ ਜੀ। ਜੇਕਰ ਮੇਰੇ ਇਸ ਤਰੀਕੇ ਨਾਲ ਤੁਸੀਂ ਗੁੜ ਵਾਲੇ ਚੌਲ ਬਣਾਓਗੇ ਤਾਂ ਬਹੁਤ ਟੇਸਟੀ ਬਣਨਗੇ ਤੇ ਸਭ ਤੁਹਾਡੀ ਤਾਰੀਫਾਂ ਕਰਨਗੇ। ਚਲੋ ਜੀ, ਫਿਰ ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿਹਨਾਂ ਕਿਹਨਾਂ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਹੁਣ ਜੀ ਚੁੱਲ੍ਹੇ ਤੇ ਰੱਖ ਲਈ ਆਪਾਂ ਕੜਾਹੀ ਤੇ ਇਹਦੇ ਵਿੱਚ ਪਾ ਦਿਆਂਗੇ ਆਪਾਂ ਪਾਣੀ। ਪਾਣੀ ਆਪਾਂ ਵਾਹਵਾ ਪਾ ਦਿਆਂਗੇ ਕੜਾਹੀ ਦੇ ਵਿੱਚ ਤੇ ਪਾਣੀ ਨੂੰ ਆਪਾਂ ਗਰਮ ਹੋਣ ਦੇਵਾਂਗੇ ਪਹਿਲਾਂ। ਤਰੀਕੇ ਨਾਲ ਜੀ ਕੜਾਹੀ ਨੂੰ ਮੈਂ ਢੱਕਤਾ ਸੀਗਾ ਵੀ ਉਬਾਲ ਆ ਜਿਹੜਾ ਛੇਤੀ ਆ ਜਾਏ, ਤੇ ਪਾਣੀ ਨੂੰ ਉਬਾਲ ਆ ਗਿਆ। ਹੁਣ ਆਪਾਂ ਇਹਦੇ ਵਿੱਚ ਇਹ ਚੌਲ ਪਾ ਦਿਆਂਗੇ ਜਿਹੜੇ ਆਪਾਂ ਧੋ ਕੇ ਰੱਖੇ ਸੀ। ਤੇ ਹੁਣ ਆਪਾਂ ਚੌਲਾਂ ਨੂੰ ਉਬਲਣ ਦੇਵਾਂਗੇ। ਥੋੜਾ ਸਮਾਂ ਹੀ ਲੱਗੂਗਾ ਆਪਾਂ ਨੂੰ, 5-7 ਮਿੰਟ ਲੱਗਣਗੇ ਫੁੱਲ ਫਲੇਮ ਤੇ। ਤੇ ਚੌਲ ਨਾ ਤੁਸੀਂ ਕੋਈ ਵੀ ਵਰਤ ਸਕਦੇ ਹੋ, ਜੋ ਵੀ ਘਰੇ ਹੋਏ ਤੁਸੀਂ ਉਹਨਾਂ ਦੇ ਮਿੱਠੇ ਚੌਲ ਬਣਾ ਸਕਦੇ ਹੋ। ਤੇ ਚੌਲ ਜੀ ਉਬਲ ਕੇ ਤਿਆਰ ਹੋ ਗਏ ਆ, ਵਧੀਆ ਪੱਕ ਗਏ ਆ। ਹੁਣ ਇਹਨਾਂ ਨੂੰ ਆਪਾਂ ਥੱਲੇ ਉਤਾਰ ਲੈਂਦੇ ਆ। ਤੇ ਹੁਣ ਜੀ ਇੱਧਰ ਆਪਾਂ ਚੁੱਲ੍ਹੇ ਤੇ ਰੱਖ ਲਿਆ ਇੱਕ ਪੈਨ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਦੇਸੀ ਘਿਓ। ਮੈਂ ਇੱਕ ਕੌਲੀ ਚੌਲ ਬਣਾ ਰਹੀ ਹਾਂ ਤੇ ਮੈਂ ਇੱਕ ਚਮਚ ਭਰ ਕੇ ਦੇਸੀ ਘਿਓ ਦਾ ਐਡ ਕਰ ਦੂੰਗੀ ਤੇ ਇਹਨੂੰ ਆਪਾਂ ਗਰਮ ਹੋਣ ਦੇਵਾਂਗੇ।
ਤੇ ਹੁਣ ਜੀ ਇੱਥੇ ਆਪਣੇ ਕੋਲੇ ਹੈਗੀਆਂ ਦੋ ਛੋਟੀਆਂ ਇਲਾਇਚੀਆਂ ਤੇ ਇਹ ਆਪਾਂ ਖੋਪੇ ਨੂੰ ਇਸ ਤਰੀਕੇ ਨਾਲ ਚੀਰ ਲਿਆ। ਇਹ ਆਪਣੇ ਕੋਲੇ ਹੈਗੇ ਬਦਾਮ। ਬਦਾਮਾਂ ਦੀਆਂ ਗਿਰੀਆਂ ਨੂੰ ਆਪਾਂ ਭਿਉਂ ਕੇ ਰੱਖਤਾ ਸੀ, ਫਿਰ ਛਿੱਲ ਲਿਆ। ਤੇ ਹੁਣ ਇਹਨਾਂ ਨੂੰ ਦੇਸੀ ਘਿਓ ਦੇ ਵਿੱਚ ਐਡ ਕਰਕੇ ਨਾ ਆਪਾਂ ਮੀਡੀਅਮ ਜਿਹੀ ਫਲੇਮ ਤੇ ਆ ਜਿਹੜਾ ਵਧੀਆ ਪਕਾ ਲਾਂਗੇ। ਇਸ ਤਰੀਕੇ ਨਾਲ ਹਲਕਾ ਜਿਹਾ ਜਦੋਂ ਕਲਰ ਚੇਂਜ ਹੋ ਗਿਆ ਨਾ, ਵਧੀਆ ਇਹ ਰੋਸਟ ਹੋ ਗਏ, ਤੇ ਉਦੋਂ ਤੱਕ ਆਪਾਂ ਪਕਾਵਾਂਗੇ। ਫਲੇਮ ਹੈ ਜਿਹੜੀ ਤੁਸੀਂ ਫੁੱਲ ਨਾ ਰੱਖਿਓ। ਤੇ ਹੁਣ ਜਦੋਂ ਇਹ ਪੱਕ ਗਏ ਜੀ ਹਲਕੇ ਜਿਹੇ, ਉਸ ਤੋਂ ਬਾਅਦ ਇੱਕ ਚਮਚ ਇਹਦੇ ਵਿੱਚ ਆਪਾਂ ਸੌਂਫ ਦਾ ਐਡ ਕਰ ਦਿਆਂਗੇ। ਸੌਂਫ ਬਿਲਕੁਲ ਲਾਸਟ ਤੇ ਐਡ ਕਰਨੀ ਹੈ, ਬਸ ਸੌਂਫ ਨੂੰ ਹਲਕਾ ਜਿਹਾ ਪਕਾਉਣਾ। ਉਸ ਤੋਂ ਬਾਅਦ ਆਪਾਂ ਇਹਨੂੰ ਥੱਲੇ ਉਤਾਰ ਲਾਂਗੇ ਤੇ ਇੱਕ ਬਰਤਨ 'ਚ ਕੱਢ ਕੇ ਰੱਖ ਦਿਆਂਗੇ। ਸਮਝੋ ਇਹ ਆਪਣਾ ਤੜਕਾ ਤਿਆਰ ਹੋ ਗਿਆ। ਹੁਣ ਉਸੇ ਪੈਨ ਦੇ ਵਿੱਚ ਹੈ ਜਿਹੜਾ ਆਪਾਂ ਅੱਧੇ ਗਲਾਸ ਤੋਂ ਵੀ ਘੱਟ ਹੈ ਜਿਹੜਾ ਦੁੱਧ ਐਡ ਕਰ ਦਿਆਂਗੇ। ਦੁੱਧ ਉਬਲਿਆ ਹੋਇਆ ਸੀ, ਜੇ ਕੱਚਾ ਹੋਇਆ ਤੁਸੀਂ ਉਬਾਲ ਜ਼ਰੂਰ ਦਵਾ ਲਿਓ। ਤੇ ਹੁਣ ਇਹਦੇ ਵਿੱਚ ਆਪਾਂ ਗੁੜ ਐਡ ਕਰਾਂਗੇ ਜੀ। ਗੁੜ ਆਪਣੇ ਕੋਲੇ ਦੇਸੀ ਹੈ ਇੱਥੇ, ਤੇ ਗੁੜ ਦੇ ਨਾਲ ਛੋਟੇ ਛੋਟੇ ਟੁਕੜੇ ਜ਼ਰੂਰ ਕਰ ਲਿਓ ਜਾਂ ਫਿਰ ਤੁਸੀਂ ਇਹਨੂੰ ਕੱਦੂਕਸ਼ ਕਰ ਲਿਓ। ਤੇ ਜਿੰਨੇ ਚੌਲ ਲੈਤੇ, ਯਾਨੀ ਕਿ ਇੱਕ ਕੌਲੀ ਤੇ ਇੱਕ ਕੌਲੀ ਗੁੜ ਵੀ ਐਡ ਕਰ ਸਕਦੇ ਹੋ। ਮੈਂ ਇੱਕ ਕੌਲੀ ਤੋਂ ਥੋੜ੍ਹਾ ਜਿਹਾ ਘੱਟ ਐਡ ਕੀਤਾ ਗਾ ਵੀ ਮਿੱਠਾ ਜਿਹੜਾ ਆਪਾਂ ਨਾਰਮਲ ਜਿਹਾ ਰੱਖਾਂਗੇ, ਜਿੰਨਾ ਤੁਹਾਨੂੰ ਪਸੰਦ ਹੋਇਆ ਵੱਧ ਘੱਟ ਓਨਾ ਮਿੱਠਾ ਜਿਹੜਾ ਚੌਲਾਂ ਦੇ ਵਿੱਚ ਰੱਖ ਸਕਦੇ ਹੋ, ਪਰ ਇੱਕ ਕੌਲੀ ਐਡ ਕਰ ਸਕਦੇ ਹੋ। ਗੁੜ ਚੰਗੇ ਤਰੀਕੇ ਨਾਲ ਵਧੀਆ ਮੈਲਟ ਹੋ ਗਿਆ ਇਸ ਤਰੀਕੇ ਨਾਲ। ਉਸ ਤੋਂ ਬਾਅਦ ਇਹਦੇ ਵਿੱਚ ਦੇਸੀ ਘਿਓ ਦਾ ਆਪਾਂ ਇੱਕ ਚਮਚ ਭਰ ਕੇ ਐਡ ਕਰ ਦਿਆਂਗੇ। ਤੇ ਜਦੋਂ ਹਲਕਾ ਜਿਹਾ ਇਹ ਪੱਕ ਗਿਆ, ਉਸ ਤੋਂ ਬਾਅਦ ਇਹਦੇ ਵਿੱਚ ਉਬਲੇ ਹੋਏ ਚੌਲ ਤੇ ਸਾਰੇ ਜਿਹੜੇ ਇਹ ਆਪਾਂ ਡਰਾਈ ਫਰੂਟ ਤਿਆਰ ਕਰਕੇ ਰੱਖੇ ਸੀ, ਇਹ ਐਡ ਕਰਕੇ ਤੇ ਇਹਨੂੰ ਮਿਕਸ ਕਰ ਦਿਆਂਗੇ। ਤੁਸੀਂ ਧਿਆਨ ਰੱਖਿਓ, ਫਲੇਮ ਹੈ ਜਿਹੜੀ ਇੱਥੇ ਆਪਾਂ ਮੀਡੀਅਮ ਰੱਖਣੀ ਹੈ ਜੀ। ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ। ਤੇ ਹੁਣ ਜੀ ਇਹਦੇ ਵਿੱਚ ਆਪਾਂ 5-6 ਛੁਹਾਰੇ ਐਡ ਕਰ ਦਿਆਂਗੇ ਤੇ ਇਹਨਾਂ ਨੂੰ ਵੀ ਆਪਾਂ ਮਿਕਸ ਕਰ ਦਿਆਂਗੇ। ਤੇ ਹੁਣ ਜੀ ਚੌਲਾਂ ਦੇ ਵਿੱਚ ਹੋਰ ਪਾਣੀ ਜਾਂ ਦੁੱਧ ਬਿਲਕੁਲ ਐਡ ਨਹੀਂ ਕਰਨਾ ਤੇ ਇਹਨਾਂ ਨੂੰ ਆਪਾਂ ਢੱਕ ਕੇ ਰੱਖਾਂਗੇ ਸਿਰਫ ਕੋਲਿਆਂ ਦੇ ਸੇਕ ਤੇ। ਤੇ ਇਸ ਤਰ੍ਹਾਂ ਜੀ ਗਰਮਾ ਗਰਮ ਗੁੜ ਵਾਲੇ ਚੌਲ ਆ ਜਿਹੜੇ ਬਹੁਤ ਟੇਸਟੀ ਬਣ ਕੇ ਤਿਆਰ ਹੋ ਗਏ ਤੇ ਇਹਨਾਂ ਨੂੰ ਆਪਾਂ ਸਰਵ ਕਰ ਲਾਂਗੇ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਇਸ ਤਰੀਕੇ ਨਾਲ ਬਣਾਉਣਾ ਜੀ, ਬਾਅਦ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਸਪੈਸ਼ਲ ਸਰਦੀਆਂ ਦੇ ਵਿੱਚ ਇਸ ਤਰੀਕੇ ਦੇ ਬਣੇ ਹੋਏ ਚੌਲ ਬਹੁਤ ਟੇਸਟੀ ਲੱਗਦੇ ਆ। ਪਹਿਲਾਂ ਤੁਸੀਂ ਕਈ ਤਰੀਕਿਆਂ ਨਾਲ ਬਣਾਏ ਹੋਣਗੇ, ਪਰ ਮੇਰੇ ਇਸ ਤਰੀਕੇ ਨਾਲ ਇੱਕ ਵਾਰ ਤੁਸੀਂ ਗੁੜ ਵਾਲੇ ਚੌਲ ਘਰ ਦੇ ਵਿੱਚ ਇਸ ਤਰੀਕੇ ਨਾਲ ਜ਼ਰੂਰ ਬਣਾਇਓ ਜੀ, ਬਹੁਤ ਟੇਸਟੀ ਬਣ ਕੇ ਤਿਆਰ ਹੋਣਗੇ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।